ਬਾਬਾ ਸਾਹਿਬ ਜੀ ਨੇ ਉੱਚ ਪੱਧਰ ਤੇ ਐਜੂਕੇਸ਼ਨ ਹਾਸਲ ਕੀਤੀ।
ਹਾਂਜੀ।
ਉਹਨਾਂ ਦੀ ਉੱਚ ਪੱਧਰ ਤੇ ਐਜੂਕੇਸ਼ਨ ਹਾਸਲ ਕਰਨ ਦੇ ਪਿੱਛੇ ਉਹਨਾਂ ਦੇ ਪਿਤਾ ਜੀ ਦਾ ਕੀ ਅਹਿਮ ਭੂਮਿਕਾ ਰਹੀ?
ਬਾਬਾ ਸਾਹਿਬ ਜਿੰਨੀ ਵੀ ਐਜੂਕੇਸ਼ਨ ਹਾਸਲ ਕਰ ਸਕੇ ਆ, ਉਹਦੇ ਪਿੱਛੇ ਉਹਨਾਂ ਦੇ ਪਿਤਾ ਜੀ ਦਾ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਬਾਬਾ ਸਾਹਿਬ ਦੇ ਕੁਝ ਹੋਰ ਵੀ ਭੈਣਾਂ ਸੀਗੀਆਂ, ਭਰਾ ਵੀ ਸੀਗੇ, ਪਰ ਬਾਬਾ ਸਾਹਿਬ ਦੇ ਪਿਤਾ ਜੀ ਨੇ ਦੇਖਿਆ ਵੀ ਮੈਂ ਸਾਰਿਆਂ ਨੂੰ ਨਹੀਂ ਪੜ੍ਹਾ ਸਕਦਾ। ਬਾਬਾ ਸਾਹਿਬ ਨੂੰ ਉਹਨਾਂ ਨੇ ਖਾਸ ਕਰਕੇ ਦੇਖਿਆ ਵੀ ਇਹ ਤੇਜ਼ ਹੈਗੇ ਆ, ਇੰਟੈਲੀਜੈਂਟ ਆ, ਹੋਣਹਾਰ ਆ। ਇਸ ਕਰਕੇ ਉਹਨਾਂ ਨੇ ਆਪਣੀ ਜ਼ਿਆਦਾ ਕੋਸ਼ਿਸ਼ ਬਾਬਾ ਸਾਹਿਬ ਨੂੰ ਹੀ ਜ਼ਿਆਦਾ ਪੜ੍ਹਾਉਣ ਲਿਖਾਉਣ ਦੇ ਉੱਪਰ ਕੀਤੀ। ਔਰ ਕਿਉਂਕਿ ਬਾਬਾ ਸਾਹਿਬ ਦੇ ਜਿਹੜੇ ਫਾਦਰ ਸੀਗੇ, ਪਿਤਾ ਜੀ ਸੀਗੇ, ਉਹ ਖੁਦ ਵੀ ਟੀਚਰ ਸੀਗੇ। ਹਾਲਾਂਕਿ ਉਹ ਪਹਿਲਾਂ ਆਰਮੀ ਤੋਂ ਐਜ਼ ਅ ਸੂਬੇਦਾਰ ਰਿਟਾਇਰ ਹੋਏ, ਪਰ ਜਦੋਂ ਸੂਬੇਦਾਰ ਰਿਟਾਇਰ ਹੋ ਗਏ ਤੇ ਬਾਅਦ ਚ ਰਿਟਾਇਰਮੈਂਟ ਤੋਂ ਬਾਅਦ ਉਹ ਆਰਮੀ ਦੇ ਸਕੂਲ ਦੇ ਵਿੱਚ ਐਜ਼ ਅ ਟੀਚਰ ਵੀ ਉਹਨਾਂ ਨੇ ਕੰਮ ਕੀਤਾ। ਇਸ ਕਰਕੇ ਵੀ ਬਾਬਾ ਸਾਹਿਬ ਦੇ ਪਿਤਾ ਜੀ ਨੇ ਬਚਪਨ ਤੋਂ ਹੀ ਬਾਬਾ ਸਾਹਿਬ ਨੂੰ ਵੀ ਉਹ ਜ਼ਿਆਦਾ ਤੋਂ ਜ਼ਿਆਦਾ ਪੜ੍ਹ ਲਿਖ ਸਕਣ, ਇਹਦੇ ਉੱਪਰ ਉਹਨਾਂ ਨੇ ਬਹੁਤ ਜ਼ੋਰ ਦਿੱਤਾ। ਔਰ ਇੱਥੇ ਤੱਕ ਵੀ ਦੱਸਿਆ ਜਾਂਦਾ ਵੀ ਕਈ ਵਾਰ ਬਾਬਾ ਸਾਹਿਬ ਨੂੰ ਜਦੋਂ ਕੁਝ ਕਿਤਾਬਾਂ ਚਾਹੀਦੀਆਂ ਹੁੰਦੀਆਂ ਸੀਗੀਆਂ ਤੇ ਕਈ ਵਾਰੀ ਉਹਨਾਂ ਦੇ ਪਿਤਾ ਜੀ ਕੋਲ ਪੈਸਾ ਨਹੀਂ ਸੀ ਹੁੰਦਾ ਉਹਨਾਂ ਕਿਤਾਬਾਂ ਨੂੰ ਖਰੀਦ ਕੇ ਲਿਆਉਣ ਦੇ ਲਈ, ਤੇ ਉਹ ਆਪਣੇ ਬੇਟੀਆਂ ਦੇ, ਆਪਣੀਆਂ ਭੈਣਾਂ ਦੇ ਗਹਿਣੇ ਲੈ ਕੇ ਗਿਰਵੀ ਰੱਖ ਕੇ ਆਉਂਦੇ ਸੀ ਔਰ ਫਿਰ ਉਹ ਪੈਸੇ ਤੋਂ ਬਾਬਾ ਸਾਹਿਬ ਨੂੰ ਕਿਤਾਬਾਂ ਲਿਆ ਕੇ ਦਿੰਦੇ ਸੀ। ਔਰ ਜਦੋਂ ਉਹਨਾਂ ਨੂੰ ਵਾਪਸ ਪੈਸੇ ਉਹਨਾਂ ਨੂੰ ਸੈਲਰੀ 'ਚ ਜਾਂ ਪੈਨਸ਼ਨ 'ਚ ਮਿਲਦੇ ਸੀ, ਤੇ ਫਿਰ ਉਹ ਜਾ ਕੇ ਉਹਨਾਂ ਗਹਿਣਿਆਂ ਨੂੰ ਗਿਰਵੀ ਤੋਂ ਪੈਸੇ ਦੇ ਕੇ ਵਾਪਸ ਛੁਡਵਾ ਕੇ ਲਿਆਉਂਦੇ। ਇਸ ਕਰਕੇ ਬਾਬਾ ਸਾਹਿਬ ਜਿਹੜਾ ਇੰਨਾ ਪੜ੍ਹ ਸਕੇ ਆ, ਇਹਦੇ ਪਿੱਛੇ ਉਹਨਾਂ ਦੇ ਪਿਤਾ ਜੀ ਦਾ ਵੀ ਬਹੁਤ ਵੱਡਾ ਯੋਗਦਾਨ ਆ, ਹੱਥ ਆ।
ਮੰਨਿਆ ਜਾਵੇ ਬਾਬਾ ਸਾਹਿਬ ਜੀ ਨੇ ਸਾਡੇ ਆਪਣੀ ਐਜੂਕੇਸ਼ਨ ਹਾਸਲ ਕੀਤੀ।
ਹਾਂਜੀ।
ਤੇ ਅੱਜ ਦੀ ਪੀੜ੍ਹੀ ਕੀ ਉਹਨਾਂ ਤੋਂ ਸਿੱਖ ਹਾਸਲ ਕਰ ਸਕਦੀ, ਉਹਨਾਂ ਦੀ ਕੀ ਸਿੱਖਿਆ ਤੋਂ ਕੀ ਸਿੱਖ ਸਕਦੀ ਹੈ? ਉਹਨਾਂ ਨੇ ਬਹੁਤ ਉੱਚ ਪੱਧਰ ਤੇ ਡਿਗਰੀ ਹਾਸਲ ਕੀਤੀਆਂ।
ਹਾਂਜੀ।
ਇਸ ਲੈਵਲ ਤੇ ਜਿਹੜੇ ਅੱਜ ਦੇ ਨੌਜਵਾਨ ਪੀੜ੍ਹੀ ਆ, ਤੁਹਾਨੂੰ ਵੀ ਪਤਾ ਹੀ ਆ ਕਿ ਅੱਜ ਕੱਲ੍ਹ ਜੇ ਨੌਜਵਾਨ ਪੀੜ੍ਹੀ ਸੋਸ਼ਲ ਮੀਡੀਆ ਵੱਲ ਜ਼ਿਆਦਾ ਜਾ ਰਹੀ ਹੈ।
ਹਾਂਜੀ, ਹਾਂਜੀ।
ਤੇ ਜ਼ਿਆਦਾ ਉਹਨਾਂ ਦੇ ਦੱਸੇ ਹੋਏ ਜਿਹੜੇ ਸਿਸਟਮ ਤੇ ਨਹੀਂ ਚੱਲ ਰਹੀ।
ਹਾਂ, ਨਹੀਂ ਚੱਲ ਰਹੀ। ਹਾਂ। ਬਾਬਾ ਸਾਹਿਬ ਦੇ ਐਜੂਕੇਸ਼ਨ ਤੋਂ ਜਿਹੜੀ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਆ, ਜਿਹੜੀ ਕਿ ਆਮ ਤੌਰ ਤੇ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਵੀ ਉਹ ਬੜੀ ਕਨਫਿਊਜ਼ ਆ, ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਅਸੀਂ ਕੀ ਪੜ੍ਹੀਏ, ਕੀ ਕਰੀਏ ਲਾਈਫ ਦੇ ਵਿੱਚ। ਉਹ ਬੜੀ ਮਤਲਬ ਕਿ ਸੋਸ਼ਲ ਮੀਡੀਆ ਦੇ ਵਿੱਚ ਆਪਣਾ ਟਾਈਮ ਬਹੁਤ ਸਾਰਾ ਖਰਾਬ ਕਰਦੀ ਰਹਿੰਦੀ ਹੈ, ਰੀਲਾਂ ਦੇਖਣੀਆਂ, ਇੱਧਰ ਉੱਧਰ ਦੀਆਂ ਚੀਜ਼ਾਂ ਜਿਨ੍ਹਾਂ ਦਾ ਕੋਈ ਮਤਲਬ ਨਹੀਂ, ਜਿਨ੍ਹਾਂ ਦਾ ਕੋਈ ਫਾਇਦਾ ਨਹੀਂ। ਤੇ ਬਹੁਤ ਸਾਰਿਆਂ ਨੂੰ ਇਹ ਆ ਵੀ ਅਸੀਂ ਕਿਸੇ ਵੀ ਤਰ੍ਹਾਂ 12ਵੀਂ ਕਰਕੇ ਆਈਲੈਟ ਦਾ ਐਗਜ਼ਾਮ ਦੇ ਕੇ ਤਾਂ ਬਾਹਰ ਚੱਲ ਜਾਈਏ, ਪਰ ਬਾਹਰ ਜਾ ਕੇ ਕੀ ਕਰਨਾ, ਉਹਨਾਂ ਨੂੰ ਇਹ ਵੀ ਕੁਛ ਨਹੀਂ ਪਤਾ।
ਇਸ ਕਰਕੇ ਬਾਬਾ ਸਾਹਿਬ ਦੇ ਪੜ੍ਹਾਈ ਤੋਂ, ਸਿੱਖਿਆ ਤੋਂ ਅੱਜ ਦੀ ਸਾਡੀ ਨੌਜਵਾਨ ਪੀੜ੍ਹੀ ਬਹੁਤ ਸੇਧ ਲੈ ਸਕਦੀ ਆ। ਪਹਿਲੀ ਗੱਲ ਤਾਂ ਇਹ ਹੈ ਕਿ ਬਾਬਾ ਸਾਹਿਬ ਕਾਫੀ ਘੱਟ ਉਮਰ ਦੇ ਵਿੱਚੋਂ ਹੀ, ਹਾਲਾਂਕਿ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਉਹਨਾਂ ਦੇ ਪਿਤਾ ਜੀ ਦਾ ਵੀ ਬਹੁਤ ਯੋਗਦਾਨ ਹੈ ਉਹਨਾਂ ਨੂੰ ਮੋਟੀਵੇਟ ਕਰਨ 'ਚ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਪੜ੍ਹਨ, ਪਰ ਬਾਬਾ ਸਾਹਿਬ ਖੁਦ ਵੀ ਬਹੁਤ ਸਪਸ਼ਟ ਸੀਗੇ ਕਿ ਮੈਂ ਕੀ ਪੜ੍ਹਨਾ ਚਾਹੁੰਦਾ ਹਾਂ। ਔਰ ਜਿੱਦਾਂ ਕਿ ਮੈਂ ਆਪਣੀ ਉਹ ਕਿਤਾਬ 'ਚ ਵੀ ਲਿਖਿਆ ਹੈ, ਬਾਬਾ ਸਾਹਿਬ ਦੀ ਜਿਹੜੀ ਜੀਵਨੀ ਆ, ਕਿ ਜਦੋਂ ਉਹ ਮਹਾਰਾਜਾ ਬੜੌਦਾ ਨੂੰ ਜਾ ਕੇ ਮਿਲੇ ਸਕਾਲਰਸ਼ਿਪ ਵਾਸਤੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮਹਾਰਾਜਾ ਬੜੌਦਾ ਬੱਚਿਆਂ ਨੂੰ ਅਮਰੀਕਾ ਜਾਣ ਲਈ ਸਕਾਲਰਸ਼ਿਪ ਦੇ ਰਹੇ ਆ, ਤੇ ਮਹਾਰਾਜਾ ਬੜੌਦਾ ਨੇ ਬਾਬਾ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਬਾਹਰ ਜਾ ਕੇ, ਅਮਰੀਕਾ ਜਾ ਕੇ ਕੀ ਪੜ੍ਹਨਾ ਚਾਹੁੰਦੇ ਆ? ਤੇ ਬਾਬਾ ਸਾਹਿਬ ਨੇ ਕਿਹਾ ਕਿ ਮੈਂ ਸੋਸ਼ੀਓਲੋਜੀ, ਇਕਨੋਮਿਕਸ ਤੇ ਪਬਲਿਕ ਫਾਈਨਾਂਸ ਪੜ੍ਹਨਾ ਚਾਹੁੰਦਾ। ਤੇ ਮਹਾਰਾਜਾ ਨੇ ਕਿਹਾ ਵੀ ਇਹ ਤਿੰਨ ਵਿਸ਼ੇ ਤੁਸੀਂ ਕਿਉਂ ਚੁਣੇ? ਹੋਰ ਵੀ ਬਹੁਤ ਸਾਰੇ ਵਿਸ਼ੇ ਆ। ਬਾਬਾ ਸਾਹਿਬ ਕਹਿੰਦੇ ਕਿ ਇਹ ਤਿੰਨ ਵਿਸ਼ੇ ਮੈਂ ਇਸ ਕਰਕੇ ਚੁਣੇ ਆ ਕਿ ਇਹਨਾਂ ਨੂੰ ਜ਼ਿਆਦਾ ਪੜ੍ਹ ਕੇ ਮੈਂ ਆਪਣੇ ਵਾਪਸ ਆ ਕੇ ਆਪਣੇ ਸਮਾਜ ਦੀ ਸੇਵਾ ਵੀ ਕਰ ਸਕਦਾ, ਉਹਨਾਂ ਦੇ ਭਲੇ ਦੇ ਲਈ ਕੰਮ ਕਰ ਸਕਦਾ। ਇਹਦੇ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਬੱਚਿਆਂ ਨੂੰ ਜਦੋਂ 9ਵੀਂ 10ਵੀਂ ਦੇ ਵਿੱਚ ਆ, ਉਦੋਂ ਤੋਂ ਹੀ ਆਪਣਾ ਫੋਕਸ, ਆਪਣਾ ਨਿਸ਼ਾਨਾ ਬਣਾਉਣਾ ਚਾਹੀਦਾ ਹੈ ਵੀ ਅਸੀਂ ਅੱਗੇ ਕੀ ਪੜ੍ਹਨਾ ਹੈ, ਅਸੀਂ ਜੀਵਨ 'ਚ ਕੀ ਬਣਨਾ ਚਾਹੁੰਦੇ ਹਾਂ। ਤੇ ਜੇ ਉਹਨਾਂ ਕੋਲ ਨਿਸ਼ਾਨਾ ਹੋਊਗਾ ਕਿ ਅਸੀਂ 12ਵੀਂ ਤੋਂ ਬਾਅਦ ਪੜ੍ਹਨਾ ਕੀ ਹੈ, ਜਿੱਦਾਂ ਬਾਬਾ ਸਾਹਿਬ ਕੋਲ ਸੀਗਾ ਕਿ ਮੈਂ ਇਕਨੋਮਿਕਸ ਪੜ੍ਹਨੀ ਆ, ਸੋਸ਼ੀਓਲੋਜੀ ਪੜ੍ਹਨੀ ਆ, ਤੇ ਉਹਨਾਂ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਹੱਲ ਹੋ ਸਕਦੀਆਂ। ਕਿਉਂਕਿ ਬਹੁਤ ਸਾਰੇ ਬੱਚੇ ਜਦੋਂ 12ਵੀਂ ਕਰ ਲੈਂਦੇ ਆ, ਫਿਰ ਉਹ ਇੱਧਰ ਉੱਧਰ ਭੱਜਦੇ ਰਹਿੰਦੇ ਆ, ਅਸੀਂ ਹੁਣ ਕੀ ਕਰੀਏ, ਅਸੀਂ ਕੀ ਪੜ੍ਹੀਏ, ਕਿੱਥੇ ਜਾਈਏ, ਕਿਉਂਕਿ ਉਹਨਾਂ ਦੇ ਪੇਰੈਂਟਸ ਨੇ ਵੀ ਔਰ ਉਹਨਾਂ ਨੇ ਵੀ ਪਹਿਲਾਂ ਤੋਂ ਇਹਨਾਂ ਗੱਲਾਂ ਤੇ ਜ਼ਿਆਦਾ ਸੋਚ ਵਿਚਾਰ ਨਹੀਂ ਕੀਤੀ ਹੁੰਦੀ। ਇਸ ਕਰਕੇ ਬਾਬਾ ਸਾਹਿਬ ਦੇ ਸਿੱਖਿਆ ਤੋਂ, ਐਜੂਕੇਸ਼ਨ ਤੋਂ ਆਪਾਂ ਇਹ ਵੀ ਸਿੱਖ ਸਕਦੇ ਹਾਂ ਅੱਜ ਦੀ ਨੌਜਵਾਨ ਪੀੜ੍ਹੀ ਕਿ ਸਾਨੂੰ ਅੱਗੇ ਚੱਲ ਕੇ ਜਦੋਂ ਅਸੀਂ 12ਵੀਂ ਕਰ ਲੈਣੀ ਹੈ, ਸਕੂਲ ਪੂਰਾ ਕਰ ਲੈਣਾ, ਅਸੀਂ ਕੀ ਪੜ੍ਹੀਏ, ਤੇ ਉਹਦੇ ਵਾਸਤੇ ਉਹ ਉਸ ਹਿਸਾਬ ਨਾਲ ਪਹਿਲਾਂ ਹੀ ਤਿਆਰੀ ਕਰਨੀ ਸ਼ੁਰੂ ਕਰ ਦੇਣ, ਤਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਫਿਰ ਫੋਕਸ ਹੋ ਕੇ ਉਸੇ ਵਿਸ਼ੇ ਵੱਲ ਨੂੰ ਜ਼ਿਆਦਾ ਅੱਗੇ ਵਧਣ।
ਦੇਖਿਆ ਜਾਵੇ ਜਿੱਦਾਂ ਹੁਣ ਅੱਜ ਕੱਲ੍ਹ ਜਿੱਦਾਂ ਯੂਨੀਵਰਸਿਟੀ, ਉਸ ਸਮੇਂ ਦੇ ਵਿੱਚ ਇੰਡੀਆ ਦੇ ਵਿੱਚ ਵੀ ਬਹੁਤ ਵੱਡੀਆਂ ਯੂਨੀਵਰਸਿਟੀ ਸੀਗੀਆਂ। ਹਾਂ। ਬਾਬਾ ਸਾਹਿਬ ਜੀ ਨੂੰ ਦਿਮਾਗ ਦੇ ਵਿੱਚ ਇੱਦਾਂ ਦਾ ਕੀ ਖਿਆਲ ਆਇਆ ਕਿ ਇੰਡੀਆ ਨੂੰ ਛੱਡ ਏਡੇ ਉੱਚ ਪੱਧਰ ਬਾਹਰਲੀ ਯੂਨੀਵਰਸਿਟੀ, ਕੋਲੰਬੀਆ ਯੂਨੀਵਰਸਿਟੀ ਵਿੱਚ ਪੜ੍ਹਨ ਗਏ? ਹਾਂ। ਇਸ ਤੇ ਤੁਹਾਡਾ ਕੀ ਵਿਚਾਰ ਹੈ?
ਇਹ ਵੀ ਬਹੁਤ ਅਹਿਮ ਸਵਾਲ ਹੈ ਔਰ ਮੈਂ ਇਹ ਗੱਲ ਵੀ ਮੈਂ ਬਹੁਤ ਸਾਰੇ ਬੱਚਿਆਂ ਨੂੰ ਕਹਿੰਦਾ ਰਹਿੰਦਾ ਕਿ ਜੇ ਬਾਬਾ ਸਾਹਿਬ ਮੰਨ ਲਓ ਉਹਨਾਂ ਨੇ ਬੀਏ ਕੀਤੀ ਬੰਬੇ ਦੇ ਵਿੱਚੋਂ, ਇੰਗਲਿਸ਼ ਦੇ ਵਿੱਚ, ਫਾਰਸੀ ਦੇ ਵਿੱਚ, ਤੇ ਜੇ ਉਹ ਚਾਹੁੰਦੇ ਤੇ MA economics ਜਿਹੜੀ ਉਹਨਾਂ ਨੇ ਕੋਲੰਬੀਆ ਜਾ ਕੇ ਕੀਤੀ, ਉਹ ਬੰਬੇ ਵੀ ਕਰ ਸਕਦੇ ਸੀ। ਤੇ PhD ਜਿਹੜੀ ਹੈ ਉਹਨਾਂ ਨੇ ਕੋਲੰਬੀਆ 'ਚ ਕੀਤੀ, ਉਹ ਇੰਡੀਆ 'ਚ ਵੀ ਕਰ ਸਕਦੇ ਸੀ। ਪਰ ਉਹਨਾਂ ਨੇ ਅਮਰੀਕਾ ਦੇ ਵਿੱਚ, ਉਹ ਵੀ ਕੋਲੰਬੀਆ ਯੂਨੀਵਰਸਿਟੀ ਨੂੰ ਕਿਉਂ ਚੁਣਿਆ? ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਅਮਰੀਕਾ ਦੀ ਜਿਹੜੀ ਕੋਲੰਬੀਆ ਯੂਨੀਵਰਸਿਟੀ ਆ ਜਾਂ ਅਮਰੀਕਾ, ਇੰਗਲੈਂਡ ਦੇ ਜਿਹੜੀਆਂ ਯੂਨੀਵਰਸਿਟੀਆਂ ਸੀਗੀਆਂ ਉਸ ਸਮੇਂ ਔਰ ਅੱਜ ਵੀ ਦੁਨੀਆ ਦੀਆਂ ਸਭ ਤੋਂ ਅੱਛੀਆਂ ਯੂਨੀਵਰਸਿਟੀਆਂ ਇਹਨਾਂ ਦੋ ਦੇਸ਼ਾਂ ਦੇ ਵਿੱਚ ਆ। ਜੇ ਤੁਸੀਂ ਟੌਪ 50 ਜਾਂ 100 ਯੂਨੀਵਰਸਿਟੀਆਂ ਦੀ ਲਿਸਟ ਬਣਾਓ, ਚੈੱਕ ਕਰੋ, ਤੇ ਤੁਹਾਨੂੰ ਪਤਾ ਲੱਗੂਗਾ ਕਿ ਉਹਦੇ ਵਿੱਚੋਂ ਜ਼ਿਆਦਾਤਰ ਯੂਨੀਵਰਸਿਟੀਆਂ ਜਾਂ ਤਾਂ ਅਮਰੀਕਾ ਦੀਆਂ ਆ, ਦੂਜੇ ਨੰਬਰ ਤੇ ਤੁਹਾਨੂੰ ਇੰਗਲੈਂਡ ਦੀਆਂ ਮਿਲਣਗੀਆਂ, ਹੈ ਨਾ? ਇਸ ਕਰਕੇ ਬਾਬਾ ਸਾਹਿਬ ਨੂੰ ਪਤਾ ਸੀਗਾ ਕਿ ਮੈਂ ਜੇ ਇਹੀ ਪੜ੍ਹਾਈ ਇੰਡੀਆ ਤੋਂ ਕਰਾਂਗਾ ਤੇ ਮੈਨੂੰ ਉਨੀ ਵਧੀਆ ਜਾਣਕਾਰੀ, ਐਜੂਕੇਸ਼ਨ, ਨੌਲੇਜ ਨਹੀਂ ਮਿਲ ਸਕਦੀ, ਜਿਹੜੀ ਕਿ ਮੈਨੂੰ ਅਮਰੀਕਾ, ਇੰਗਲੈਂਡ, ਜਿਹੜੀਆਂ ਦੁਨੀਆ ਦੀਆਂ ਸਭ ਤੋਂ ਵਧੀਆ ਯੂਨੀਵਰਸਿਟੀਆਂ, ਉੱਥੇ ਜਾ ਕੇ ਪੜ੍ਹ ਕੇ ਮਿਲ ਸਕਦੀ ਹੈ। ਦੂਸਰਾ ਇੱਕ ਇਹ ਵੀ ਪਹਿਲੂ ਹੈਗਾ ਆ ਵੀ ਆਪਾਂ ਨੂੰ ਪਤਾ ਵੀ ਅੱਜ ਦੁਨੀਆ ਦੀ ਜਿਹੜੀ ਸਭ ਤੋਂ ਇੰਟਰਨੈਸ਼ਨਲ ਜਿਹੜੀ ਭਾਸ਼ਾ ਆ, ਉਹ ਅੰਗਰੇਜ਼ੀ ਆ। ਦੁਨੀਆ ਦੀ ਜਿਹੜੀ ਤਰੱਕੀ ਹੋਈ ਆ ਪਿਛਲੇ 150-200 ਸਾਲ 'ਚ, ਉਹ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੋਈ ਖੋਜ ਰਾਹੀਂ ਹੋਈ ਆ। ਇਸ ਕਰਕੇ ਵੀ ਬਾਬਾ ਸਾਹਿਬ ਕਿਤੇ ਨਾ ਕਿਤੇ, ਕਿਉਂਕਿ ਜਦੋਂ ਇੰਡੀਆ ਰਹਿ ਕੇ ਅੰਗਰੇਜ਼ੀ ਪੜ੍ਹਨੀ ਹੋਰ ਗੱਲ ਆ, ਜਦੋਂ ਆਪਾਂ ਕਿਸੇ ਐਸੇ ਦੇਸ਼ 'ਚ ਜਾ ਕੇ ਪੜ੍ਹ ਰਹੇ ਜਿੱਥੇ ਦੀ ਭਾਸ਼ਾ ਹੀ ਅੰਗਰੇਜ਼ੀ ਆ, ਤੇ ਉਹਦਾ ਵੀ ਬਾਬਾ ਸਾਹਿਬ ਨੂੰ ਅੱਗੇ ਚੱਲ ਕੇ ਬਹੁਤ ਜ਼ਿਆਦਾ ਫਾਇਦਾ ਹੋਇਆ। ਅੰਗਰੇਜ਼ੀ ਉਹਨਾਂ ਨੂੰ ਬਹੁਤ ਜ਼ਿਆਦਾ ਸਿੱਖਣ ਨੂੰ ਮਿਲੀ ਔਰ ਅਮਰੀਕਾ, ਇੰਗਲੈਂਡ ਦੁਨੀਆ ਦੇ ਸਭ ਤੋਂ ਤਾਕਤਵਰ ਡਿਵੈਲਪ ਦੇਸ਼ ਸੀਗੇ, ਉੱਥੇ ਜਾ ਕੇ ਉਹ ਉੱਥੇ ਦੇ ਜੀਵਨ ਨੂੰ ਵੀ ਦੇਖ ਸਕੇ, ਲੋਕਾਂ ਨੂੰ ਵੀ ਦੇਖ ਸਕੇ ਵੀ ਉਹ ਲੋਕ ਕਿੱਦਾਂ ਰਹਿੰਦੇ ਆ, ਕਿੱਦਾਂ ਵਿਵਹਾਰ ਕਰਦੇ ਆ, ਵੀ ਕਿਉਂ ਇੰਨੀ ਜ਼ਿਆਦਾ ਤਰੱਕੀ ਕਰ ਗਏ ਆ। ਤੇ ਇਸ ਕਰਕੇ ਬਾਬਾ ਸਾਹਿਬ ਇਹਨਾਂ ਬਹੁਤ ਸਾਰਿਆਂ ਪੱਖਾਂ ਨੂੰ ਲੈ ਕੇ ਉਹਨਾਂ ਨੇ ਜਿਹੜੀ BA ਤੋਂ ਬਾਅਦ MA, PhD ਉਹ ਇੰਡੀਆ 'ਚ ਕਰਨ ਦੀ ਬਜਾਏ ਉਹ ਅਮਰੀਕਾ ਜਾ ਕੇ ਕੀਤੀ। ਇਸ ਕਰਕੇ ਮੈਨੂੰ ਲੱਗਦਾ ਅੱਜ ਦੇ ਸਾਡੇ ਬੱਚਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਅਸੀਂ ਮੰਨ ਲਓ BTech ਇੱਥੇ ਕਰਦੇ ਹਾਂ ਤੇ MTech ਅਸੀਂ ਕੋਸ਼ਿਸ਼ ਕਰੀਏ ਅਮਰੀਕਾ, ਇੰਗਲੈਂਡ ਜਾਂ ਕਿਸੇ ਹੋਰ ਦੇਸ਼ ਦੀ ਵਧੀਆ ਯੂਨੀਵਰਸਿਟੀ ਤੋਂ ਜਾ ਕੇ ਕਰੀਏ। ਸਾਨੂੰ ਵਧੀਆ ਐਜੂਕੇਸ਼ਨ ਵੀ ਮਿਲੂਗੀ ਔਰ ਸਾਨੂੰ ਦੁਨੀਆ ਦੇ ਬਾਰੇ ਹੋਰ ਜ਼ਿਆਦਾ ਜਾਣਕਾਰੀ ਵੀ ਮਿਲੂਗੀ।
ਜਦੋਂ ਬਾਬਾ ਸਾਹਿਬ ਜੀ ਨੇ BA Sanskrit ਵਿੱਚ ਕਰਨੀ ਚਾਹੀ ਤਾਂ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਸੁਣਨ 'ਚ ਤੇ ਪੜ੍ਹਨ 'ਚ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਬਾਬਾ ਸਾਹਿਬ ਜੀ ਨੂੰ ਪ੍ਰੋਫੈਸਰ ਨੇ BA Sanskrit ਵਿੱਚ ਪੜ੍ਹਾਉਣ ਤੋਂ ਹੀ ਮਨਾ ਕਰ ਦਿੱਤਾ ਸੀ।
ਇਹ ਸਾਨੂੰ ਇਹਦੇ ਬਾਰੇ ਜਦੋਂ ਆਪਾਂ ਬਾਬਾ ਸਾਹਿਬ ਦਾ ਜੀਵਨ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਹਾਂਜੀ, ਤੇ ਉਦੋਂ ਸਾਨੂੰ ਉਹਦੇ ਵਿੱਚ ਇਹ ਹਵਾਲਾ ਮਿਲਦਾ ਹੈ ਕਿ ਬਾਬਾ ਸਾਹਿਬ 12ਵੀਂ ਤੋਂ ਬਾਅਦ ਜਿਹੜੀ BA ਆ, ਉਹ ਸੰਸਕ੍ਰਿਤ ਦੇ ਵਿੱਚ ਕਰਨਾ ਚਾਹੁੰਦੇ ਸੀ।
ਪਰ ਕਿਉਂਕਿ ਜੇਹੜੀ ਸੰਸਕ੍ਰਿਤ ਭਾਸ਼ਾ ਆ, ਆਮ ਤੌਰ ਤੇ ਬ੍ਰਾਹਮਣ ਜੇਹੜੇ ਆ ਉਹਨੂੰ ਪੜ੍ਹਦੇ ਆ ਔਰ ਉਹਨਾਂ ਦੇ ਹਿਸਾਬ ਨਾਲ ਜਿੰਨੇ ਵੀ ਉਹਨਾਂ ਦੇ ਧਾਰਮਿਕ ਗ੍ਰੰਥ ਆ, ਉਹ ਸੰਸਕ੍ਰਿਤ ਭਾਸ਼ਾ 'ਚ ਆ। ਤੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਬਾਬਾ ਸਾਹਿਬ, ਕਿਉਂਕਿ ਇੱਕ ਸ਼ਡਿਊਲਡ ਕਾਸਟ ਜਾਤੀ ਨਾਲ ਸੰਬੰਧ ਰੱਖਦੇ ਸੀ, ਵੀ ਉਹ ਸੰਸਕ੍ਰਿਤ ਪੜ੍ਹਨਾ ਚਾਹੁੰਦੇ ਆ, ਤੇ ਕਹਿੰਦੇ ਆ ਵੀ ਉਹ ਪ੍ਰੋਫੈਸਰਾਂ ਨੇ ਮਨ੍ਹਾ ਕਰਤਾ ਵੀ ਅਸੀਂ ਇੱਕ ਸ਼ਡਿਊਲਡ ਕਾਸਟ ਬੱਚੇ ਨੂੰ ਸੰਸਕ੍ਰਿਤ ਭਾਸ਼ਾ ਨਹੀਂ ਪੜ੍ਹਾ ਸਕਦੇ। ਤੇ ਫਿਰ ਬਾਬਾ ਸਾਹਿਬ ਨੇ ਸੰਸਕ੍ਰਿਤ ਦੀ ਬਜਾਏ ਇੰਗਲਿਸ਼ ਦੇ ਵਿੱਚ ਔਰ ਫਾਰਸੀ ਦੇ ਵਿੱਚ BA ਕੀਤੀ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਇੱਕ ਅੰਗਰੇਜ਼ੀ ਵੀ ਭਾਸ਼ਾ ਜੇਹੜੀ ਹੈ ਬੜੀ ਇੰਪੋਰਟੈਂਟ ਸੀਗੀ, ਕਿਉਂਕਿ ਅੰਗਰੇਜ਼ਾਂ ਦਾ ਰਾਜ ਸੀਗਾ ਔਰ ਅੰਗਰੇਜ਼ਾਂ ਦੇ ਰਾਜ ਤੋਂ ਪਹਿਲਾਂ ਇੰਡੀਆ ਦੇ ਵਿੱਚ ਮੁਗਲਾਂ ਦਾ, ਮੁਸਲਮਾਨਾਂ ਦਾ ਰਾਜ ਸੀਗਾ ਤੇ ਮੁਸਲਮਾਨਾਂ ਦੀ ਜੇਹੜੀ ਭਾਸ਼ਾ ਆ, ਉਹ ਫਾਰਸੀ ਭਾਸ਼ਾ ਸੀਗੀ। ਇਸ ਕਰਕੇ ਫਾਰਸੀ ਭਾਸ਼ਾ ਦਾ ਵੀ ਭਾਰਤ ਦੇ ਵਿੱਚ ਬਹੁਤ ਪ੍ਰਭਾਵ ਸੀਗਾ। ਇਸ ਕਰਕੇ ਫਿਰ ਉਹ ਸੰਸਕ੍ਰਿਤ ਨਹੀਂ ਪੜ੍ਹ ਸਕੇ, ਪਰ ਉਹਨਾਂ ਨੇ ਫਿਰ ਅੰਗਰੇਜ਼ੀ ਔਰ ਫਾਰਸੀ ਦੇ ਵਿੱਚ ਜੇਹੜੀ ਆ ਉਹ ਗ੍ਰੈਜੂਏਸ਼ਨ ਕੀਤੀ। ਪਰ ਉਹਨਾਂ ਦੀ ਇੱਛਾ ਸੀ ਕਿ ਉਹ ਸੰਸਕ੍ਰਿਤ ਦੇ ਵਿੱਚ BA ਕਰਨਾ ਚਾਹੁੰਦੇ ਸੀ। ਬਹੁਤ ਅਰਸਾ ਬਾਅਦ ਇਹ ਗੱਲ ਪਤਾ ਲੱਗਦੀ ਆ ਵੀ ਫਿਰ ਉਹਨਾਂ ਨੇ ਬਾਅਦ ਦੇ ਵਿੱਚ ਜਾ ਕੇ ਸੰਸਕ੍ਰਿਤ ਭਾਸ਼ਾ, ਇੱਕ ਇਟਲੀ ਦਾ ਇੱਕ ਬੁੱਧਿਸਟ ਭਿਕਸ਼ੂ ਸੀਗਾ, ਜਿਹਨੂੰ ਸੰਸਕ੍ਰਿਤ ਭਾਸ਼ਾ ਆਂਦੀ ਸੀਗੀ, ਜੇਹੜਾ ਬਾਬਾ ਸਾਹਿਬ ਨੂੰ ਮਿਲਦਾ ਰਿਹਾ, ਤੇ ਕਹਿੰਦੇ ਆ ਕਿ ਬਾਬਾ ਸਾਹਿਬ ਨੇ ਉਹਨਾਂ ਤੋਂ ਸੰਸਕ੍ਰਿਤ ਜੇਹੜੀ ਹੈ ਫਿਰ ਸਿੱਖੀ, ਪਰ BA ਵਿੱਚ ਉਹ ਸੰਸਕ੍ਰਿਤ ਭਾਸ਼ਾ ਨਹੀਂ ਸਿੱਖ ਸਕੇ, ਕਿਉਂਕਿ ਉਹਨਾਂ ਦੇ ਪ੍ਰੋਫੈਸਰਾਂ ਨੇ ਉਹਨਾਂ ਨੂੰ ਪੜ੍ਹਾਉਣ ਤੋਂ ਮਨ੍ਹਾ ਕਰਤਾ।
ਬਾਬਾ ਸਾਹਿਬ ਜੀ ਨੇ ਜਦੋਂ PhD ਕੀਤੀ, PhD ਕਰਨ ਤੋਂ ਬਾਅਦ ਵੀ ਉਹ ਨਹੀਂ ਹਟੇ। ਹਾਂ। ਉਹਨਾਂ ਨੇ ਫਿਰ ਬਾਹਰ ਜਾ ਕੇ ਹੋਰ ਅਗਲੇਰੀ ਪੜ੍ਹਾਈ ਦੀ ਸ਼ੁਰੂਆਤ ਕੀਤੀ।
PhD ਹਾਂ।
ਮਨ ਦਾ ਬੰਦਾ ਕਹਿੰਦਾ ਕਿ PhD ਕਰ ਲਈ ਆ, ਉਸ ਤੋਂ ਬਾਅਦ ਬੰਦਾ ਸੋਚਦਾ ਕਿ ਬਸ ਪੜ੍ਹ ਲਿਆ।
ਪੜ੍ਹ ਲਿਆ।
ਪਰ ਉਹਨਾਂ ਨੇ ਫਿਰ ਵੀ ਦੇਖੋ, ਉਹਨਾਂ ਦੀ ਕਿੰਨੀ ਵੱਡੀ ਸੋਚ ਹੈ ਕਿ ਉਹਨਾਂ ਨੇ ਇਹ ਸਿਰਫ ਇੱਕ ਜੌਬ ਤੱਕ ਸੀਮਤ ਨਾ ਰਹਿਣ ਤੱਕ, ਉਹਨਾਂ ਨੇ ਦੇਸ਼ ਦੀ, ਸੁਸਾਇਟੀ ਦੀ ਭਲਾਈ ਦੇ ਲਈ ਹੀ ਸਾਰਾ ਆਪਣਾ ਜੀਵਨ ਜੱਦੋਂ ਤੱਕ ਲਗਾ ਦਿੱਤਾ।
ਲਗਾ ਦਿੱਤਾ। ਇਹ ਇੱਕ ਬੜੀ ਅਹਿਮ ਗੱਲ ਹੈ ਬਾਬਾ ਸਾਹਿਬ ਦੇ ਸਿੱਖਿਆ ਨਾਲ ਜੁੜੀ ਹੋਈ ਕਿ ਬਾਬਾ ਸਾਹਿਬ ਨੇ BA ਕਰਨ ਤੋਂ ਬਾਅਦ MA economics ਕੀਤੀ ਕੋਲੰਬੀਆ ਯੂਨੀਵਰਸਿਟੀ ਤੋਂ, ਔਰ ਫਿਰ ਉਹਨਾਂ ਨੇ PhD economics ਕੀਤੀ ਕੋਲੰਬੀਆ ਯੂਨੀਵਰਸਿਟੀ ਤੋਂ। ਜਦੋਂ ਉਹ PhD ਕਰਕੇ ਵਾਪਸ ਆਏ ਆ ਇੰਡੀਆ ਦੇ ਵਿੱਚ, ਬਾਬਾ ਸਾਹਿਬ ਖੁਦ ਹੀ ਕਹਿੰਦੇ ਆ ਕਿ ਇੰਡੀਆ ਦੇ ਵਿੱਚ ਨਹੀਂ ਬਲਕਿ ਪੂਰੇ ਸਾਊਥ ਏਸ਼ੀਆ ਦੇ ਵਿੱਚ ਇਕਨੋਮਿਕਸ ਦੇ ਵਿੱਚ PhD ਕਰਨ ਵਾਲਾ ਮੈਂ ਪਹਿਲਾ ਆਦਮੀ ਸੀਗਾ, ਬੰਦਾ ਸੀਗਾ।
ਤੇ آپاں ایہہ وی کہہ سکدے آں وی جیہڑا اک بندہ PhD کر چکیا ہووے، اوہنوں اگے ہور پڑھن دی کی لوڑ اے؟ PhD نوں تاں سب توں زیادہ ہائی لیول دی، اچے لیول دی پڑھائی منیا جاندا۔ پر تسیں بابا صاحب دا ویژن دیکھو وی اوہ PhD کر کے آئے اکنامکس دے وچ، فیر اوہ اوتھے نہیں رکے، فیر اوہ دوبارہ PhD economics دے وچ ہی ہور PhD کرن دے لئی انگلینڈ چلے گئے۔ اوہناں نے پہلاں جا کے MSc economics کیتی انگلینڈ توں، اور فیر اوہناں نے DSc economics کیتی، جیہڑی کہ ڈاکٹریٹ ہوندی اے، جیہڑی کہ PhD توں اگے دی جیہڑی PhD ہوندی اے، ایہنوں ڈبل PhD کہندے آ۔ بابا صاحب نے فیر اوہ جا کے انگلینڈ توں کیتی، کیونکہ اوہناں دا ایہہ مننا سیگا وی اک جگہ اوہناں نے کہیا وی آ، میں کتاب چ اوہناں دی اک کوٹیشن وی دتی آ کہ اوہ کہندے، "It is not mere education but higher education which matters." صرف پڑھنا ہی نہیں، بہت زیادہ ہائر ایجوکیشن لینا بہت زیادہ ضروری آ۔ اس کر کے بابا صاحب PhD نوں وی مطلب ہائر ایجوکیشن نہیں من رہے، اوہ اوہدے توں اگے ہور زیادہ اگلی DSc کرن ول نوں چلے جاندے آ اور فیر DSc کر کے آؤندے آ۔ اور جدوں انڈیا چ واپس آؤندے آ تے اوہناں دے کول اکنامکس دی PhD دی اک نہیں، دو دو ڈگریاں ہوندیاں۔
بعد وچ اوہناں نے ਲਾਅ ਦੀ ਪੜ੍ਹਾਈ ਵੀ ਕੀਤੀ۔
ہاں جی۔
ایداں دا کی اوہناں ਨੂੰ سی کہ اوہناں ਨੇ ਲਾਅ ਦੀ ਪੜ੍ਹਾਈ ਦੇ ਵੱਲ ਜ਼ਿਆਦਾ ਕਰਨਾ ਚਾਹਿਆ?
ہاں۔
کی ਕਾਰਨ ਸੀ ਇਸ ਚੀਜ਼ ਦਾ, ਡਿਗਰੀ ਦਾ?
اک تاں بڑی ایہہ بہت اہم سوال اے اور مینوں ایداں لگدا، جو میں بابا صاحب دا جیون پڑھیا، کہ بابا صاحب نے دیکھیا کہ جے میں، کیونکہ PhD کر کے اوہ پروفیسر جیہڑے آ، اوہ ایز ا پروفੈਸਰ دے طور تے وی اوہناں نے جاب کیتی، ایز ا پرنسپل ਦੇ ਤੌਰ ਤੇ ਵੀ اوہناں ਨੇ کجھ سماں کم کیتا انگریزاں دے سرکار دے وچ۔ اوہناں نے ایہہ دیکھیا وی جے میں سرکاری جاب دے وچ رہاں گا، ٹیچر دے طور تے کم کراں یا پرنسپل دے طور تے یا یونیورسٹی ਦੇ ਲੈਕਚਰਰ، ਡੀਨ ਦੇ ਤੌਰ ਤੇ کم کراں، پروفیسر ਦੇ ਤੌਰ ਤੇ, تے ਮੈਂ ਕਦੇ ਵੀ کھل ਕੇ اپنے ਸਮਾਜ ਦੇ ਲਈ یا ਸਰਕਾਰ ਦੀ ਆਲੋਚਨਾ کہہ ਲਓ, ایداں دے کم میں کھل ਕੇ ਕਰ نہیں سکدا، کیونکہ جیہڑا بندہ سرکار دے وچ جاب کر رہیا ہوندا آ، اوہدے اپر بہت سارے نیم لاگو ہوندے آ۔ اوہ ਸਰਕਾਰ ਦੇ ਖਿਲਾਫ یا ایداں دی کوئی ایجیٹیشن ਦੇ وچ حصہ نہیں لے سکدا۔ فیر بابا صاحب نے دیکھیا وی جے میں ہن اپنے ਸਮਾਜ ਲਈ ਸੰਘਰਸ਼ کرنا آ تے اوہناں دے حقاں دی گل کرنی آ، بہت جگہ ਸਰਕਾਰ ਦੇ مینوں خلاف بولنا پینا آ، تے فیر میں سرکاری نوکری نہیں کر سکدا۔ فیر مینوں اپنے کوئی روزگار دا میرے کول سادھن ہونا چاہیدا اے۔
ਇਹਦੇ ਲਈ ਮੈਨੂੰ ਲੱਗਦਾ ਆ ਕਿ ਬਾਬਾ ਸਾਹਿਬ ਨੇ ਜਿਹੜਾ ਲਾਅ ਆ, ਉਹ ਦੋ PhDਆਂ ਕਰਨ ਦੇ ਬਾਅਦ ਕੀਤਾ। ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਜੇ ਮੇਰੇ ਕੋਲ ਆਪਣਾ ਪ੍ਰੋਫੈਸ਼ਨ ਹੋਊਗਾ ਤੇ ਮੈਂ ਆਪਣਾ ਪਰਿਵਾਰ ਚਲਾਉਣ ਦੇ ਲਈ, ਆਪਣੀ ਆਮਦਨ ਦੇ ਲਈ ਕਿਸੇ ਦੇ ਉੱਪਰ ਨਿਰਭਰ ਨਹੀਂ ਰਹਾਂਗਾ, ਮੈਂ ਇੰਡੀਪੈਂਡੈਂਟ ਰਵਾਂਗਾ। ਔਰ ਮੈਂ ਫਿਰ ਚਾਹੇ ਸਰਕਾਰ ਦੇ ਖਿਲਾਫ ਆ, ਚਾਹੇ ਕੋਈ ਐਜੀਟੇਸ਼ਨ ਆ, ਕੋਈ ਸੰਘਰਸ਼ ਆ, ਮੈਂ ਕਿਸੇ 'ਚ ਵੀ ਖੁੱਲ੍ਹ ਕੇ ਹਿੱਸਾ ਲੈ ਸਕਦਾ, ਮੈਂ ਖੁੱਲ੍ਹ ਕੇ ਆਪਣੇ ਵਿਚਾਰ ਰੱਖ ਸਕਦਾ। ਇਸ ਕਰਕੇ ਬਾਬਾ ਸਾਹਿਬ ਨੇ ਫਿਰ PhD economics ਕਰਕੇ, ਫਿਰ DSc economics ਕਰਕੇ, ਉਸ ਤੋਂ ਬਾਅਦ ਜਾ ਕੇ ਬਾਰ ਐਟ ਲਾਅ ਕੀਤਾ ਔਰ ਉਹ ਬੈਰਿਸਟਰ ਬਣ ਕੇ ਵੀ ਵਾਪਸ ਇੰਡੀਆ ਦੇ ਵਿੱਚ ਆਏ।
ਬਾਬਾ ਸਾਹਿਬ ਜੀ ਜਿੱਦਾਂ ਹੁਣ ਬਾਹਰੋਂ ਇੰਨੇ ਡਿਗਰੀਆਂ ਕਰਕੇ ਆਏ, ਉਹਨਾਂ ਨੇ ਇੰਨੀ ਉੱਚ ਪੜ੍ਹਾਈ ਕੀਤੀ।
ਹਾਂਜੀ।
ਇੰਨੀ ਉੱਚ ਪੜ੍ਹਾਈ ਕਰਨ ਤੋਂ ਬਾਅਦ ਉਹਨਾਂ ਨੇ ਇੰਡੀਆ ਦੇ ਵਿੱਚ, ਇੰਡੀਆ ਦੀ ਸੁਸਾਇਟੀ, ਇਕੋਨਮੀ ਨੂੰ ਕਿੱਦਾਂ ਡਿਵੈਲਪ ਕੀਤਾ, ਕਿੱਦਾਂ ਆਪਣੇ ਜਿਹੜੀ ਪੜ੍ਹਾਈ ਨੂੰ ਇੰਡੀਆ ਦੇ ਵਿੱਚ ਕਿੱਦਾਂ ਇੰਪਲੀਮੈਂਟ ਕੀਤਾ ਆਪਣੇ ਜਿਹੜੇ ਸਟੱਡੀ ਨੂੰ?
ਇਹ ਵੀ ਇੱਕ ਬਹੁਤ ਵੱਡੀ ਗੱਲ ਆ ਕਿ ਜਿਹੜਾ ਬੰਦਾ ਉਸ ਜ਼ਮਾਨੇ 'ਚ ਅਮਰੀਕਾ 'ਚ, ਇੰਗਲੈਂਡ 'ਚ ਦੋ ਦੋ PhDਆਂ ਕੀਤੀਆਂ ਹੋਵੇ ਔਰ ਬਾਰ ਐਟ ਲਾਅ ਕੀਤਾ ਹੋਵੇ, ਉਹ ਤੇ ਬਾਹਰ ਵੀ ਔਰ ਇੰਡੀਆ 'ਚ ਵੀ ਆਰਾਮ ਨਾਲ ਆਪਣਾ ਜ਼ਿੰਦਗੀ, ਆਪਣਾ ਜੀਵਨ ਗੁਜ਼ਾਰ ਸਕਦਾ ਸੀ, ਆਪਣੇ ਪਰਿਵਾਰ ਦੀ ਵਧੀਆ ਉਹਨਾਂ ਨੂੰ ਜੀਵਨ ਦੇ ਸਕਦਾ ਸੀ। ਪਰ ਬਾਬਾ ਸਾਹਿਬ ਦਾ ਜਿਹੜਾ ਟੀਚਾ ਆ, ਨਿਸ਼ਾਨਾ ਆ, ਉਹ ਸ਼ੁਰੂ ਤੋਂ ਇਹੀ ਸੀਗਾ ਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਸਿੱਖਿਆ ਹਾਸਲ ਕਰਕੇ ਆਪਣੇ ਸਮਾਜ ਦੇ, ਦੇਸ਼ ਦੇ ਭਲੇ ਦੇ ਲਈ ਇਸ ਦਾ ਇਸਤੇਮਾਲ ਕਰਨਾ, ਜਿਹੜਾ ਕਿ ਉਹਨਾਂ ਨੇ ਉਦੋਂ ਹੀ ਮਹਾਰਾਜਾ ਬੜੌਦਾ ਨੂੰ ਇਹ ਗੱਲ ਕਹੀ ਵੀ ਸੀ। ਔਰ ਫਿਰ ਜਦੋਂ ਬਾਬਾ ਸਾਹਿਬ ਵਾਪਸ ਆਏ ਆ, ਉਹਨਾਂ ਨੇ ਉਸ ਸਾਰੀ ਪੜ੍ਹਾਈ ਦਾ ਆਪਣੇ ਸਮਾਜ ਨੂੰ ਜਾਗਰੂਕ ਕਰਨ 'ਚ, ਉਹਨੂੰ ਇਕਜੁੱਟ ਕਰਨ ਦੇ ਉੱਪਰ ਜ਼ਿਆਦਾ ਉਹਨਾਂ ਨੇ ਉਹਦਾ ਇਸਤੇਮਾਲ ਕੀਤਾ। ਜਾਗਰੂਕ ਕਰਨ ਦੇ ਲਈ ਬਾਬਾ ਸਾਹਿਬ ਨੇ 1920 'ਚ ਅਖਬਾਰ ਸ਼ੁਰੂ ਕੀਤਾ, ਮੂਕ ਨਾਇਕ, ਕਿਉਂਕਿ ਉਸ ਸਮੇਂ ਤਾਂ ਇੰਟਰਨੈਟ, ਟੀਵੀ ਔਰ ਇਹ ਸਾਰਾ ਇਲੈਕਟ੍ਰੋਨਿਕ ਮੀਡੀਆ ਨਹੀਂ ਸੀ ਹੁੰਦਾ। ਉਦੋਂ ਪ੍ਰਿੰਟ ਮੀਡੀਆ, ਅਖਬਾਰਾਂ ਹੀ ਮੇਨ ਸਾਧਨ ਹੁੰਦਾ ਸੀ ਲੋਕਾਂ ਨੂੰ ਜਾਗਰੂਕ ਕਰਨ ਦਾ। ਤੇ ਬਾਬਾ ਸਾਹਿਬ ਨੇ ਅਖਬਾਰ ਸ਼ੁਰੂ ਕੀਤੇ, ਲੋਕਾਂ ਨੂੰ ਨਵੇਂ ਵਿਚਾਰ ਦਿੱਤੇ, ਸਿੱਖਿਆ ਦਾ ਮਹੱਤਵ ਦੱਸਿਆ, ਜਾਤ ਪਾਤ ਦੇ ਨੁਕਸਾਨ ਬਾਰੇ ਦੱਸਿਆ, ਅੰਧ ਵਿਸ਼ਵਾਸ, ਜੋ ਵੀ ਬੁਰੀਆਂ ਚੀਜ਼ਾਂ ਸੀਗੀਆਂ, ਉਹਨਾਂ ਨੂੰ ਠੀਕ ਕਰਨ ਦੇ ਲਈ, ਸੁਧਾਰ ਕਰਨ ਦੇ ਲਈ ਬਾਬਾ ਸਾਹਿਬ ਨੇ ਲੇਖ ਲਿਖਣੇ ਸ਼ੁਰੂ ਕੀਤੇ, ਲੈਕਚਰ ਦੇਣੇ ਸ਼ੁਰੂ ਕੀਤੇ। ਉਹ ਤੋਂ ਅੱਗੇ ਵੱਡੇ ਲੈਵਲ ਤੇ ਆਪਣੇ ਸਮਾਜ ਨੂੰ ਔਰ ਦੇਸ਼ ਨੂੰ ਆਪਣੀ ਸਿੱਖਿਆ ਦਾ ਫਾਇਦਾ ਦੇਣ ਦੇ ਲਈ ਉਹਨਾਂ ਨੇ ਸੰਸਥਾ ਬਣਾਈ। ਪਹਿਲਾਂ ਉਹ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਆ ਮੀਡੀਆ ਰਾਹੀਂ, ਲੇਖਾਂ ਰਾਹੀਂ, ਭਾਸ਼ਣਾਂ ਰਾਹੀਂ, ਜਿੱਦਾਂ ਵੀ ਹੋ ਸਕਦਾ। ਦੂਜਾ ਜਿਹੜਾ ਉਹ ਵੱਡਾ ਕੰਮ ਕਰਦੇ ਆ, ਮੇਰਾ ਖਿਆਲ ਆ 20 ਚ ਉਹਨਾਂ ਨੇ ਅਖਬਾਰ ਸ਼ੁਰੂ ਕੀਤਾ ਔਰ ਮੇਰਾ ਖਿਆਲ ਆ 1924 ਚ ਉਹਨਾਂ ਨੇ ਪਹਿਲੀ ਸੰਸਥਾ ਬਣਾਈ, ਬਹਿਸ਼ਕ੍ਰਿਤ ਹਿਤਕਾਰਨੀ ਸਭਾ। ਉਸ ਸੰਸਥਾ ਨੂੰ ਬਣਾ ਕੇ ਉਹਨਾਂ ਨੇ ਆਪਣੇ ਬਹੁਤ ਜ਼ਿਆਦਾ ਲੋਕਾਂ ਨੂੰ ਉਹਦੇ ਨਾਲ ਜੋੜਿਆ ਔਰ ਵੱਡੇ ਪੱਧਰ ਤੇ ਲੋਕਾਂ ਦੇ ਭਲੇ ਦੇ ਲਈ ਉਹਨਾਂ ਨੇ ਕੰਮ ਕਰਨੇ ਸ਼ੁਰੂ ਕੀਤੇ। ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਿੱਖਿਆ ਮਿਲ ਸਕੇ, ਉਹਨਾਂ ਦਾ ਜੀਵਨ ਪੱਧਰ ਉੱਚਾ ਚੁੱਕਿਆ ਜਾ ਸਕੇ, ਉਹਨਾਂ ਦੀ ਆਮਦਨ ਵਧਾਈ ਜਾ ਸਕੇ, ਉਹਨਾਂ ਨੂੰ ਨੌਕਰੀਆਂ ਮਿਲ ਸਕਣ, ਉਹਨਾਂ ਨੂੰ ਕੰਮ ਧੰਦੇ ਸ਼ੁਰੂ ਕਰਾਏ ਜਾ ਸਕਣ ਔਰ ਉਹਨਾਂ ਨੂੰ ਆਰਗੇਨਾਈਜ਼ ਕੀਤਾ ਜਾਵੇ, ਜਥੇਬੰਦ ਕੀਤਾ ਜਾਵੇ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਆ ਸਰਕਾਰ ਦੇ ਸਾਹਮਣੇ ਰੱਖੀਆਂ ਜਾਣ। ਤੇ ਇਸ ਕਰਕੇ ਬਾਬਾ ਸਾਹਿਬ ਨੇ ਪਹਿਲਾਂ ਉਹਨਾਂ ਨੂੰ ਜਾਗਰੂਕ ਕਰਨ 'ਚ ਔਰ ਫਿਰ ਸੰਸਥਾ ਬਣਾ ਕੇ ਉਹਨਾਂ ਨੂੰ ਇਕਜੁੱਟ ਕਰਨ ਔਰ ਉਹਨਾਂ ਦੀਆਂ ਸਮੱਸਿਆਵਾਂ ਸਮਾਜ ਦੇ, ਦੇਸ਼ ਦੇ, ਸਰਕਾਰ ਦੇ ਸਾਹਮਣੇ ਰੱਖ ਕੇ ਉਹਨਾਂ ਦਾ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ। ਇਸ ਤਰ੍ਹਾਂ ਕਰਕੇ ਬਾਬਾ ਸਾਹਿਬ ਫਿਰ ਆਪਣੀ ਐਜੂਕੇਸ਼ਨ ਦਾ, ਉਹਨਾਂ ਦਾ ਆਪਣੇ ਸਮਾਜ ਦੇ, ਦੇਸ਼ ਦੇ ਭਲੇ ਦੇ ਲਈ ਉਹਨਾਂ ਨੇ ਉਹਨੂੰ ਲਾਗੂ ਕਰਨਾ ਸ਼ੁਰੂ ਕੀਤਾ। ਫਿਰ ਅੱਗੇ ਚੱਲ ਕੇ ਤਾਂ ਉਹ ਪਾਰਟੀ ਵੀ ਬਣਾਉਂਦੇ ਆ, ਹੈ ਨਾ, ਫਿਰ ਸੰਵਿਧਾਨ ਲਿਖਦੇ ਆ ਦੇਸ਼ ਦੇ ਲਈ, ਧਰਮ ਦੇ ਮਸਲੇ ਤੇ ਆਪਣੀ ਰਾਏ ਰੱਖਦੇ ਆ ਕਿ ਹਿੰਦੂ ਧਰਮ ਦੇ ਵਿੱਚ ਜਾਤ ਪਾਤ ਨਹੀਂ ਖਤਮ ਹੋ ਰਹੀ, ਫਿਰ ਉਹ ਬੁੱਧ ਧਰਮ ਦਾ ਰਸਤਾ ਆਪਣੇ ਸਮਾਜ ਨੂੰ ਦਿੰਦੇ ਆ। ਇਸ ਤਰ੍ਹਾਂ ਦੀਆਂ ਬਹੁਤ ਚੀਜ਼ਾਂ ਅੱਗੇ ਜਾ ਕੇ ਹੋਰ ਵੀ ਕਰਦੇ ਆ, ਪਰ ਮੁੱਢਲੇ ਤੌਰ ਤੇ ਪਹਿਲਾਂ ਸਮਾਜ ਨੂੰ ਜਾਗਰੂਕ ਕਰਨਾ ਔਰ ਉਹਨੂੰ ਜਥੇਬੰਦ ਕਰਕੇ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਟ ਕਰਨਾ ਔਰ ਉਹਦੀਆਂ ਮੁਸ਼ਕਲਾਂ ਦਾ ਹੱਲ ਕਰਨਾ, ਇਸ ਰਾਹੀਂ ਬਾਬਾ ਸਾਹਿਬ ਨੇ ਆਪਣੇ ਸੰਘਰਸ਼ ਦੀ ਸ਼ੁਰੂਆਤ ਕੀਤੀ।
ਦੇਖਿਆ ਜਾਵੇ ਬਾਬਾ ਸਾਹਿਬ ਦੀ ਐਜੂਕੇਸ਼ਨ ਤੋਂ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਹਾਂ, ਕੀ ਸੇਧ ਲੈ ਰਹੀ ਆ?
ਜਿੱਦਾਂ ਆਪਾਂ ਸ਼ੁਰੂ 'ਚ ਵੀ ਗੱਲ ਕੀਤੀ ਕਿ ਸਾਡੇ ਅੱਜ ਕੱਲ੍ਹ, ਖਾਸ ਕਰ ਅੱਜ ਦਾ ਜਿਹੜਾ ਸਾਡਾ ਯੂਥ ਆ, ਨੌਜਵਾਨ ਪੀੜ੍ਹੀ ਆ, ਉਹ ਬੜੀ ਹੀ ਮਤਲਬ ਕਿ ਸ਼ਿਸ਼ੋਪੰਜ ਦੇ ਵਿੱਚ ਸਾਨੂੰ ਨਜ਼ਰ ਆਉਂਦੀ ਆ, ਕਨਫਿਊਜ਼ਨ ਦਾ ਸ਼ਿਕਾਰ ਆ, ਅਸੀਂ ਕੀ ਕਰੀਏ, ਕੀ ਨਾ ਕਰੀਏ, ਉਹਨਾਂ ਨੂੰ ਸਮਝ ਨਹੀਂ ਆਉਂਦੀ। ਤੇ ਕਈ ਵਾਰੀ ਮੈਨੂੰ ਲੋਕ ਪੁੱਛਦੇ ਰਹਿੰਦੇ ਆ, ਅਸੀਂ ਬੱਚਿਆਂ ਨੂੰ ਕੀ ਪੜ੍ਹਾਈਏ? ਤੇ ਮੈਂ ਤਾਂ ਉਹਨਾਂ ਨੂੰ ਇਹੀ ਕਹਿੰਦਾ ਕਿ ਤੁਸੀਂ ਬਾਬਾ ਸਾਹਿਬ ਦੀ ਐਜੂਕੇਸ਼ਨ ਨੂੰ ਤੁਸੀਂ ਸਟੱਡੀ ਕਰੋ ਕਿ ਬਾਬਾ ਸਾਹਿਬ ਨੇ ਕੀ ਕੀ ਪੜ੍ਹਿਆ, ਕਿੱਥੇ ਕਿੱਥੇ ਜਾ ਕੇ ਪੜ੍ਹਿਆ, ਤੇ ਤੁਸੀਂ ਜੇ ਸਿਰਫ ਉਹਨੂੰ ਹੀ ਅਪਣਾ ਲਓ ਤੇ ਸਾਡੇ ਜਿਹੜੇ ਬੱਚੇ ਆ ਉਹ ਬਹੁਤ ਜ਼ਿਆਦਾ ਸਫਲ ਹੋ ਸਕਦੇ ਆ। ਮਿਸਾਲ ਦੇ ਤੌਰ ਤੇ ਆਮ ਤੌਰ ਤੇ ਤੁਸੀਂ ਦੇਖਿਆ ਹੋਣਾ, ਬੱਚੇ 12ਵੀਂ ਕਰਕੇ ਕੋਈ ਬੀਟੈਕ ਕਰਦਾ ਹੈ, ਕੋਈ ਬੀਏ ਕਰਦਾ, ਕੋਈ ਬੀਕਾਮ ਕਰਦਾ, ਉਹ ਉੱਥੇ ਤੱਕ ਹੀ ਉਹ ਸੀਮਿਤ ਹੋ ਜਾਂਦੇ ਆ। ਜਾਂ ਉਹ ਕਹਿੰਦੇ ਅਸੀਂ ਬੀਏ ਬੀਐਡ ਕਰ ਲਈ, ਸਾਨੂੰ ਕੋਈ ਜੌਬ ਮਿਲ ਜਾਵੇ, ਜਾਂ ਅਸੀਂ ਬੀਟੈਕ ਕਰ ਲਈ ਆ, ਸਾਨੂੰ ਕਿਤੇ ਪ੍ਰਾਈਵੇਟ ਕਿਤੇ ਜੌਬ ਮਿਲ ਜਾਵੇ, ਅਸੀਂ ਬੀਏ ਐਲਐਲਬੀ ਕਰ ਲਈ ਆ, ਅਸੀਂ ਆਪਣਾ ਪ੍ਰੋਫੈਸ਼ਨ ਸ਼ੁਰੂ ਕਰ ਲਈਏ। ਪਰ ਜੇ ਉਹ ਬਾਬਾ ਸਾਹਿਬ ਦੇ ਜੀਵਨ ਤੋਂ ਪ੍ਰੇਰਨਾ ਲੈਣ, ਉਹਨਾਂ ਦੀ ਸਿੱਖਿਆ ਹਾਸਲ ਕਰਨ ਤੋਂ, ਤਾਂ ਉਹ ਬੀਏ, ਬੀਕਾਮ, ਬੀਐਸਸੀ ਕਰਨ ਤੱਕ ਹੀ ਨਹੀਂ ਰੁਕਣਗੇ, ਉਹ ਫਿਰ ਅੱਗੇ ਐਮਏ ਕਰਨ ਦੀ ਸੋਚਣਗੇ। ਉਹ ਬਾਬਾ ਸਾਹਿਬ ਵਾਂਗੂ ਅਮਰੀਕਾ ਜਾ ਕੇ ਪੀਐਚਡੀ ਕਰਨ ਦੀ ਸੋਚਣਗੇ। ਜਾਂ ਜੇ ਉਹਨਾਂ ਨੇ ਵਕਾਲਤ ਪੜ੍ਹਨੀ ਆ ਤਾਂ ਉਹ ਇੰਡੀਆ ਤੋਂ ਐਲਐਲਬੀ ਕਰਨ ਦੀ ਬਜਾਏ ਬਾਬਾ ਸਾਹਿਬ ਵਾਂਗੂ ਇੰਗਲੈਂਡ ਦੇ ਵਿੱਚ ਜਾ ਕੇ ਬਾਰ ਐਟ ਲਾਅ ਕਰਨ ਦੀ ਸੋਚਣਗੇ।
ਬਾਬਾ ਸਾਹਿਬ ਨੇ ਹਮੇਸ਼ਾ ਸਿੱਖਿਆ ਜ਼ਿਆਦਾ ਤੋਂ ਜ਼ਿਆਦਾ ਹਾਸਲ ਕਰਨੀ ਔਰ ਵਿਦੇਸ਼ਾਂ 'ਚ ਜਾ ਕੇ ਜਿਹੜੇ ਵਧੀਆ ਯੂਨੀਵਰਸਿਟੀਆਂ, ਅਦਾਰੇ ਆ, ਉੱਥੋਂ ਪੜ੍ਹਨ ਦੇ ਉੱਪਰ ਉਹਨਾਂ ਦਾ ਜ਼ਿਆਦਾ ਜ਼ੋਰ ਰਿਹਾ। ਔਰ ਫਿਰ ਉਹਨਾਂ ਨੂੰ ਪੜ੍ਹ ਕੇ ਫਿਰ ਵਾਪਸ ਉੱਥੇ ਨਹੀਂ ਰਹਿ ਗਏ, ਉਹ ਵਾਪਸ ਆਏ ਆਪਣੇ ਦੇਸ਼ 'ਚ, ਫਿਰ ਉਹ ਸਿੱਖਿਆ ਦਾ ਆਪਣੇ ਸਮਾਜ ਨੂੰ, ਆਪਣੇ ਦੇਸ਼ ਨੂੰ ਉਹਨਾਂ ਨੇ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਦਿੱਤਾ। ਇਸ ਕਰਕੇ ਜੇ ਬਾਬਾ ਸਾਹਿਬ ਦੇ ਸਾਡੇ ਜਿਹੜੇ ਬੱਚੇ ਆ, ਜੇ ਉਹ ਬਾਬਾ ਸਾਹਿਬ ਦੀ ਸਿੱਖਿਆ ਨੂੰ ਚੰਗੀ ਤਰ੍ਹਾਂ ਸਟੱਡੀ ਕਰਨ ਔਰ ਉਹਨੂੰ ਫੋਲੋ ਕਰਨ, ਉਹਨੂੰ ਅਪਣਾਉਣ, ਤੇ ਮੈਨੂੰ ਲੱਗਦਾ ਉਹ ਬਹੁਤ ਵੱਡੀ ਸਫਲਤਾ ਜੀਵਨ ਦੇ ਵਿੱਚ ਹਾਸਲ ਕਰ ਸਕਦੇ।